ਬੱਚਿਆਂ ਦੇ ਹੱਥ ਫੜ ਕੇ ਰੱਖਿਓ। ਕੋਈ ਵੀ ਲੜੀ, ਕੋਈ ਵੀ ਲੋਹੇ ਵਾਲੀ ਜਿਹੜੀ ਪਾਈਪ ਆ, ਉਹਦੇ ਨਾਲ ਜਿਹੜੀ ਲੜੀ ਜੁਆਇੰਟ ਹੋਈ ਆ, ਉਹਨੂੰ ਟੱਚ ਨਾ ਕਰਨ। ਬੱਚੇ ਵੀ ਕੋਈ ਦੋਸਤ ਮਿੱਤਰ ਨਾ ਟੱਚ ਕਰਨ, ਕਿਉਂ ਪਾਈਪਾਂ ਦੇ ਵਿੱਚ ਅਰਥ ਆ ਸਕਦਾ, ਇਸ ਲਈ।
ਕਿਉਂ ਡਰਾ ਰਹੇ ਕਿ ਹੱਥ ਨਹੀਂ ਲਾਉਣਾ।
ਆ ਗਿਆ। ਹੁਣ ਕਿਸ਼ਤੀ ਉੱਪਰ ਚੱਲਾਂਗੇ, ਆਇਓ ਲੈਂਦੇ ਨੇ ਮਾਹੌਲ, ਠੀਕ ਹੈ। ਆਹ ਦੇਖੋ, ਸਾਹਮਣੇ ਲੇਕ ਆ ਸਾਡੀ, ਸਾਹਮਣੇ ਲੇਕ। ਉਹਦੇ ਵਿੱਚੋਂ ਵੀ ਪਾਣੀ ਕਈ ਵਾਰੀ ਯੂਜ਼ ਹੋ ਜਾਂਦਾ ਕਹਿੰਦੇ ਨੇ, ਪਰ ਨਹੀਂ ਹੁੰਦਾ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਬਹੁਤ ਹੀ ਜ਼ਿਆਦਾ ਫਰੈਸ਼ ਹੈ ਤੇ ਵਧੀਆ ਚੀਜ਼ ਹੁੰਦੀ ਹੈ।
ਪੇੜੇ ਅਸੀਂ ਆਪ ਪਾਉਂਦੇ।
ਹਾਏ ਹਾਏ, ਤੇਰੀ ਵੀਡੀਓ ਪਾ ਦੀ।
ਦੇਖਾ ਬਣਾ।
ਉਹ ਰਾਤ ਨੂੰ ਦਿਸੇਗਾ, ਰਾਤ ਦਾ ਪ੍ਰੋਜੈਕਟ
ਸਾਨੂੰ ਤੂੰ ਨਾ ਮਿਲੇ।
ਲਾਈਟਾਂ ਲੱਗ ਗਈਆਂ।
ਆ ਜੇ ਮੀਂਹ ਆ ਜੇ, ਕੋਈ ਚੱਕਰ ਨਹੀਂ ਹੈਗਾ। ਹੋਰ ਠੰਡ ਹੋ ਜੂਗੀ ਨਾ ਬਾਬੇ।
ਚਿੱਲ ਕਰਾਂਗੇ ਬਾਬੇ। ਵੀਡੀਓ ਬਣਾ ਰਿਹਾ ਤੇਰੀ। ਵੀਡੀਓ ਵਾਲਾ ਹੈਗਾ।
ਬਾਬੇ, ਉਹ ਮੇਲਾ ਕਿਵੇਂ, ਨਜ਼ਾਰਾ ਦੇ ਰਿਹਾ? ਨਜ਼ਾਰਾ ਦੇ ਰਿਹਾ ਮੇਲਾ? ਵਧੀਆ ਮੇਲਾ ਘੈਂਟ ਆ।
ਬਹੁਤ ਵਧੀਆ ਮੇਲਾ ਭਰ ਰਿਹਾ ਬਈ, ਭਰ ਲਾ ਸਮਾਨ ਜਾਣਾ।
ਠੀਕ ਆ। ਬਾਬਾ ਜੀ, ਕੀ ਹਾਲ ਨੇ ਭਾਈ? ਬਸ ਜੀ, thank you ਭਾਈ।
ਬਸ ਹੋਰ ਨਾ।
ਕੀ ਰੇਟ ਚੱਲ ਰਿਹਾ ਯਾਰ?
160 ਰੁਪਏ।
160। ਤੇ ਇਹਦਾ?
ये वाला 160 है, ज़्यादा मीठे वाला, हल्का मीठा, घट मीठा 180 है।
ਇਹ ਜੀ ਫਰੈਸ਼ ਪਾਣੀ ਆ। ਨਜ਼ਾਰੇ, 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 ਨਜ਼ਾਰੇ। ਆਜੋ ਵੀਰ ਜੀ, ਭਰਾ ਜੀ, ਇੱਧਰ ਸਾਡੇ ਕੋਲ ਆਓ।
ਆਹ ਦੇਖ ਲੈ ਡਿੱਗੀ ਟਰੈਕ ਭੈਣ ਜੋ ਸਪੈਸ਼ਲ ਐਸਕੌਰਟ ਵਾਲ ਦਾ, ਹਨਾ, ਘੈਂਟ ਨਵਾਂ ਟਰੈਕਟਰ ਦੇਖੋ।
ਬਲੌਗ ਬਣਾ ਕੇ ਲਿਆਉਣਾ ਤੇਰਾ। ਹਾਂ ਮੁੰਡੇ, ਇਹ ਮੁੰਡੇ ਕਹਿੰਦੇ ਪੱਤ ਲਾ ਲੈਂਦੇ। ਨਿਊ ਹਾਲੈਂਡ ਤੇ ਬੈਠਣਾ 36 36 36।
New Holland. ਬਹੁਤ ਸੋਹਣਾ ਮਾਹੌਲ ਹੈ, ਇੰਜੋਏ ਕਰ ਰਹੇ ਹਾਂ ਪੂਰਾ ਮੇਲੇ ਨੂੰ। ਫੇਰ ਸਵਰਾਜ।
ਬਹੁਤ ਸੋਹਣਾ ਟਰੈਕਟਰ ਹੈ।
969 ਬਾਬਾ, ਨਿਊ ਆਇਆ ਨਾ, ਟਾਇਰ ਬਹੁਤ ਘੈਂਟ ਨੇ। ਆ ਬੱਸ ਦੇ ਵਿੱਚ ਚੜ੍ਹ ਕੇ ਵੀ ਆ ਸਕਦਾ ਖਿੜਕੀ 'ਚ।
ਇੱਧਰ ਜਾ ਰਹੀ ਹੈ ਕਿਹੜੇ ਗੁੱਡੀ।
ਹੁਣ ਇੱਕ ਹੋਰ ਮਾਹੌਲ ਦਿਖਾਵਾਂਗੇ ਤੁਹਾਨੂੰ, ਬੜਾ ਲੇਟੈਸਟ ਜਿਹਾ। ਸ਼ਾਇਦ ਤੁਸੀਂ ਸਮਝ ਚੁੱਕੇ ਹੋਵੋਗੇ, ਜੁਗਨੀ, ਜੁਗਨੀ ਯਾਰਾਂ ਦੀ ਸਤਰੰਗੀ ਆਹਤਾ। ਓਏ ਹੋਏ ਹੋਏ, ਰੌਣਕਾਂ ਉਹ ਦੇਖ ਤਾਂ ਲੈ ਇੱਧਰ। ਇਹ ਵੀ ਇੱਕ ਮੇਲੇ ਦਾ ਰੰਗ ਆ ਇੱਧਰ।
ਬੋਤਲ ਨੂੰ ਮੂੰਹ ਲਾ ਕੇ ਪੀ ਰਿਹਾ ਸੋਫੀਆ ਦੀ।
ਕੌਣ?
ਕੁਝ ਉਹਦੇ ਅੰਦਰ ਖੜਿਆ ਸੀ ਉਹਦੇ।
ਕੀ ਹੋ ਗਿਆ? ਕੀ ਹੋ ਗਿਆ ਯਾਰ? ਕੀ ਹੋ ਗਿਆ?
ਕਹਿੰਦਾ ਸ਼ਰਟ ਲੈਣੀ ਹੈ, ਕਹਿੰਦਾ ਮੈਂ।
ਆ ਵਜਾ ਲੈਂਦਾ ਇਹ, ਵਜਾਈ ਯਾਰ।
ਸੁਣਾ ਵੀ ਕੁਛ, ਸੁਣਾ ਦੇ। ਇਹਦਾ ਕੱਚਾ ਹੁੰਦਾ। ਲੈ ਵੀ ਲੈ ਲਈ ਬਾਈ ਨੇ ਸੀਜ਼ਨ ਡੱਬੇ ਖੁੱਲਦੇ ਹੋਏ ਹੁਣ।
ਅੱਛਾ।
ਗਰਾਊਂਡ ਏ ਪੱਟ ਕੇ ਆਇਆ ਤਾਂ ਹੀ ਇੰਨਾ ਟਾਈਮ ਹੋ ਗਿਆ। ਟਾਇਰ ਤਾਂ ਦੇਖ, ਡੈਮੋ ਤੇ ਚੱਲਦਾ ਇਹਦਾ ਫਿਰ।
ਕਿਵੇਂ ਗੱਲਬਾਤ ਲੱਗਦੀ ਆ ਉਹ ਵੀ ਦੀ?
ਇੱਥੇ ਦਿਖਾਉਣਗੇ, ਮਸ਼ਹੂਰੀ ਕਰਦੇ ਉਹਦੇ ਟਾਈਮ।
ਚਲਾਉਣਗੇ ਡੈਮੋ ਹੁਣ? ਦੇ ਰਿਹਾ ਬਈ ਡੈਮੋ? ਹੈਂ? ਦੇ ਰਿਹਾ ਡੈਮੋ?
ਚਲਾ ਆਏ ਆ, ਰੋਟਾਵੇਟਰ ਪਾ ਕੇ ਲਿਆਣ।
ਅੱਛਾ, ਠੀਕ ਹੈ, ਓਕੇ ਜੀ।
The Bluetooth music.
Ground ਦੇ ਵਿੱਚ ਤਿਆਰੀਆਂ ਹੋ ਰਹੀਆਂ ਨੇ ਪੂਰੀਆਂ, ਚੱਲਣਗਾ ਘੋਲ ਹਨਾ, ਲੇਟ ਹੋਊਗਾ ਸ਼ਾਇਦ, I think. ਮੌਸਮ ਬੜਾ ਸੋਹਣਾ ਹੋ ਰਿਹਾ। ਜਿੱਥੋਂ ਤੱਕ ਆਈਡੀਆ ਵੀ ਗਰਾਊਂਡ ਦੀ ਫੁੱਲ ਤਿਆਰੀ ਹੋ ਰਹੀ ਆ। ਗਰਾਊਂਡ ਦਿਖਾ ਦਈਏ। ਅੱਗੇ ਅੱਗੇ ਆ। ਕਿੱਧਰ ਆ? ਹਾਂ, ਆਪਣਾ ਵਧੀਆ।
ਹੋਰ ਠੀਕ ਹੈ।
ਕਿੱਧਰ ਘੁਮਾਉਂਦਾ ਫਿਰਦਾ? ਕਿਹਨੂੰ ਘੁਮਾਉਂਦਾ ਫਿਰਦਾ ਤੂੰ? ਹੈਂ? ਕਿਹਨੂੰ ਘੁਮਾਉਂਦਾ ਫਿਰਦਾ?
ਭਾਈ, ਭਾਬੀ।
ਭਾਬੀ ਸੋਹਣੀ ਲੱਗ ਰਹੀ ਹੈ ਵੈਸੇ। ਵਧੀਆ ਹੈ ਨਾ? ਓਕੇ।
ਭਵਾਨੀਗੜ੍ਹ ਵਾਲਿਆਂ ਦੀ ਪੁਰਾਣੀ ਤੇ ਮਸ਼ਹੂਰ ਦੁਕਾਨ ਆ ਜੀ, ਜਿੱਥੇ ਗੋਭੀ ਦੇ ਪਕੌੜੇ ਅਤੇ ਨਾਲੇ ਪਰੌਂਠੇ ਵੀ, ਨਾਲੇ ਚਾਹ ਵੀ। ਆ ਜਾਓ, ਆ ਜਾਓ ਜੀ, ਚਾਹ ਪਕੌੜੇ ਗਰਮ ਗਰਮ ਆ। ਬਾਈ ਜੀ, ਆ ਜਾਓ, ਚਾਹ ਪਕੌੜੇ ਗਰਮ ਗਰਮ ਆ।
ਉਹ ਕਿੱਦਾਂ ਓਏ ਜਿੰਦੇ ਵਾਲਿਆ? ਆ ਲੈ ਖੜ ਗਈ।
ਇਹਨੂੰ ਕੀ ਦੇਖਣਾ, ਉਹ ਤੇ ਚੱਲਾਂਗੇ।
ਨਿਆਣਿਆਂ ਦੀ ਪੀ ਲਈ ਤੀ। ਕਿੱਥੇ ਜਾਣ ਵਾਸਤੇ ਪੀਤਾ ਹੁਣੇ ਇਹ? ਉਰੀ ਰਹਿਣਾ।
ਆ ਖਾਣੀ ਆ, ਆ ਖਾ ਲਾ ਓਏ, ਲੈ ਲੈ ਲੈ, ਖਾ ਲਈ। ਲੈ ਦੇਖ ਲੈ ਖਾ ਕੇ।
ਨਹੀਂ, ਮੈਂ ਨਹੀਂ ਖਾਣੀ ਭਾਈ, ਮੈਂ ਕਦੇ ਕੁਝ ਖਾਧਾ ਹੀ ਨਹੀਂਗਾ। ਅਸੀਂ ਰੋਟੀ ਖਾ ਕੇ ਆਏ ਨਾ ਫੁੱਲ। ਸਾਡਾ ਹਿਸਾਬ ਕਿਤਾਬ ਹੋਰ ਆ। ਦੇਖੋ ਦੀ ਪੀ ਸਲਾਹ ਬਣਦੀ ਆ।
ਇਹ ਬਚਨ ਪੂਰੇ ਕਿ ਝੂਠੇ ਨੇ? ਸੱਤ ਰਹਿਣਾ ਬਾਪ ਨੇ ਚਾਹੀਦਾ।
ਆ ਲੁੱਟਦਾ ਫਿਰਦਾ ਬਾਬਾ ਓਏ। ਐ ਤਾਂ ਕੁਛ ਖਾ ਲਓ, ਖਾਣਾ ਕੁਛ ਇਹ ਤੋਂ। ਆ ਰੰਗੀਨ ਹੋਣ ਵਾਲੇ ਨੇ 2 ਮਿੰਟ ਤੱਕ, ਜੇ ਆਪਣੇ ਵੀ। ਹਾਏ ਤੂੰ ਐ ਦੀਵਾਨਾ ਹੋਰਾਂ ਦਾ।
ਕਾਹਦੇ ਵਾਲੇ ਨੇ, ਕਾਹਦੇ ਵਾਲੇ ਇਹ?
ਕੈਨੇਡਾ ਵਾਲੇ, ਕੈਨੇਡਾ ਵਾਲੇ।
ਤੁਸੀਂ ਜਹਾਜ਼ ਚੜ੍ਹਦੇ ਨੇ ਹੋ? ਵੀਜ਼ਾ ਮੈਂ ਕਿਤੇ ਨਹੀਂ ਜਾਣਾ, ਮੈਂ ਤਾਂ ਇੰਡੀਆ 'ਚ ਹੀ ਰਹਿਣਾ।
ਜਾਣਾ, ਅਮਰੀਕਾ ਜਾਣਾ ਵੀਰੇ। ਬੇਬੇ ਨਿਸ਼ਾਨ ਦੀ ਲਾਲ ਕਿੱਥੋਂ ਆ ਰਿਹਾ, ਰੰਗ ਅੱਧਾ ਹੁੰਦਾ ਜਿੱਦਾਂ ਲਾਲ ਟਮਾਟਰ ਹੁੰਦਾ।
ਹੈਂ?
ਵੀਜ਼ੇ ਲੱਗਦੇ ਨੇ ਕੈਨੇਡਾ ਦੇ। ਟੋਰਾਂਟੋ ਦੇ ਵੀਜ਼ੇ, ਕੈਨੇਡਾ ਦੇ ਵੀਜ਼ੇ।